ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਆਪਣੇ ਚੈਨਲ ਦੀਆਂ ਕਹਾਣੀਆਂ ਪਸੰਦ ਆਉਂਦੀਆਂ ਨੇ ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਆਪਣੀ ਅੱਜ ਦੀ ਕਹਾਣੀ ਇੱਕ ਇਹੋ ਜਿਹੇ ਇਮਾਨਦਾਰ ਆਫੀਸਰ, ਮਹਿਲਾ ਆਫੀਸਰ ਦੀ ਕਹਾਣੀ ਆ, ਜਿਹਦੀ ਕਹਾਣੀ ਸੁਣ ਕੇ ਤੁਸੀਂ ਉਹਨਾਂ ਨੂੰ ਵਾਹ ਵਾਹ ਕਰੇ ਬਿਨਾਂ ਨਹੀਂ ਰਹਿ ਸਕਦੇ। ਵਿਜੇ ਨਾਮ ਦਾ ਇੱਕ ਮੁੰਡਾ ਆਪਣੀਆਂ ਦੋ ਭੈਣਾਂ ਦੇ ਨਾਲ ਇੱਕ ਪਰਿਵਾਰ ਦੇ ਵਿੱਚ ਰਹਿੰਦਾ। ਉਹਨਾਂ ਦੀ ਮਾਂ ਜਿਹੜੀ ਉਹ ਬਹੁਤ ਬਜ਼ੁਰਗ ਹੈ ਤੇ ਉਹਨਾਂ ਦੇ ਪਾਪਾ ਦੀ ਮੌਤ ਹੋ ਚੁੱਕੀ ਆ। ਉਹਨਾਂ ਦੇ ਪਾਪਾ ਕੈਂਸਰ ਦੀ ਬਿਮਾਰੀ ਨਾਲ ਜੂਝ ਰਹੇ ਸੀ। ਜਦੋਂ ਉਹਨਾਂ ਦੇ ਪਾਪਾ ਜਿਉਂਦੇ ਸੀ ਤਾਂ ਉਹਨਾਂ ਦਾ ਇਲਾਜ ਕਰਵਾਉਣ ਲਈ ਉਹਨਾਂ ਨੇ ਕਿਸੇ ਤੋਂ ਪੈਸੇ ਲਏ ਸੀਗੇ ਤੇ ਉਹ ਪੈਸੇ ਵਾਪਸ ਨਹੀਂ ਕਰ ਸਕੇ। ਜਦੋਂ ਵਿਜੇ ਦੇ ਪਾਪਾ ਦੀ ਮੌਤ ਹੋ ਜਾਂਦੀ ਆ ਤਾਂ ਪਿੰਡ ਦਾ ਹੀ ਇੱਕ ਸ਼ਾਹੂਕਾਰ ਆ ਜਿਹੜਾ ਉਹ ਵਿਜੇ ਦੇ ਕੋਲ ਆਉਂਦਾ ਤੇ ਉਹਨੂੰ ਕਹਿੰਦਾ ਕਿ ਤੇਰੇ ਪਾਪਾ ਨੇ ਇਲਾਜ ਵਾਸਤੇ ਪੈਸੇ ਲਏ ਸੀ, ਵੀ ਪੈਸੇ ਵਾਪਸ ਨਹੀਂ ਕੀਤੇ। ਤਾਂ ਵਿਜੇ ਕਹਿੰਦਾ ਕਿ ਕਿੰਨੇ ਪੈਸੇ ਸੀ? ਉਹ ਕਹਿੰਦਾ ਕਿ ਅੱਜ ਤੋਂ ਪੰਜ ਸਾਲ ਪਹਿਲਾਂ ਉਹਨਾਂ ਨੇ ਦੋ ਲੱਖ ਰੁਪਇਆ ਲਿਆ ਸੀ ਤੇ ਹੁਣ ਉਹ ਦਸ ਲੱਖ ਰੁਪਇਆ ਬਣ ਚੁੱਕਿਆ। ਇਹ ਸੁਣ ਕੇ ਵਿਜੇ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ ਤੇ ਉਹ ਕਹਿੰਦਾ ਕਿ ਵੀ ਦੋ ਲੱਖ ਤੋਂ ਦਸ ਲੱਖ ਪੰਜ ਸਾਲਾਂ ਦੇ ਵਿੱਚ? ਉਹ ਕਹਿੰਦਾ ਬਿਲਕੁਲ, ਕਹਿੰਦਾ ਵਿਆਜ ਦੇ ਨਾਲ ਵਿਆਜ ਜੁੜ ਕੇ ਦਸ ਲੱਖ ਬਣ ਗਿਆ। ਤੇਰੇ ਪਾਪਾ ਨੇ ਪੈਸੇ ਲੈਣ ਵਾਸਤੇ ਇੱਕ ਸਾਲ ਦਾ ਸਮਾਂ ਮੰਗਿਆ ਸੀ, ਪਰ ਜਦੋਂ ਉਹਨਾਂ ਨੇ ਪੈਸੇ ਨਹੀਂ ਦਿੱਤੇ ਤਾਂ ਹੁਣ ਦਸ ਲੱਖ ਦੀ ਕੀਮਤ ਬਣ ਗਈ ਆ ਅਮਾਉਂਟ। ਵਿਜੇ ਕਹਿੰਦਾ ਵੀ ਇੰਨੇ ਪੈਸੇ ਤਾਂ ਮੈਂ ਨਹੀਂ ਦੇ ਸਕਦਾ, ਵੀ ਮੈਂ ਤਾਂ ਹਜੇ ਬੇਰੁਜ਼ਗਾਰ ਆ ਹਨਾ, ਹੁਣ ਤੱਕ ਤਾਂ ਮੇਰੇ ਪਾਪਾ ਦੇ ਇਲਾਜ ਤੇ ਅਸੀਂ ਸਾਰਾ ਕੁਛ ਲਾਤਾ। ਤਾਂ ਉਹਨੂੰ ਕਹਿੰਦੇ ਆ ਕਿ ਸਾਨੂੰ ਪੈਸੇ ਚਾਹੀਦੇ ਆ, ਸਾਨੂੰ ਨਹੀਂ ਪਤਾ, ਜਿਵੇਂ ਮਰਜ਼ੀ ਦੇ। ਵਿਜੇ ਉਹਨਾਂ ਨੂੰ ਕਹਿੰਦਾ ਮੈਨੂੰ ਥੋੜੇ ਦਿਨਾਂ ਦੀ ਮੋਹਲਤ ਦਿਓ, ਚਲੋ ਮੈਂ ਪੈਸੇ ਦੇ ਦੂੰਗਾ। ਉਹ ਸ਼ਾਹੂਕਾਰ ਆ ਜਿਹੜਾ ਉਹ ਚਲਿਆ ਜਾਂਦਾ। ਉਸ ਤੋਂ ਬਾਅਦ ਵਿਜੇ ਆ ਜਿਹੜਾ ਉਹ ਸੋਚਦਾ ਵੀ ਹੁਣ ਮੈਂ ਇੰਨੇ ਪੈਸੇ ਕਿੱਥੋਂ ਦੇਊਂ, ਵੀ ਇੰਨੇ ਪੈਸੇ ਤਾਂ ਮੈਂ ਆਪਣੇ ਆਪ ਨੂੰ ਵੇਚ ਕੇ ਨਹੀਂ ਦੇ ਸਕਦਾ। ਤੇ ਉਹ ਚਲੋ ਆਪਣੇ ਘਰਦਿਆਂ ਨੂੰ ਨਹੀਂ ਦੱਸਦਾ, ਪਰ ਉਹ ਉਦਾਸ ਹੋ ਜਾਂਦਾ। ਤੇ ਇੱਕ ਹਫ਼ਤੇ ਬਾਅਦ ਸ਼ਾਹੂਕਾਰ ਫੇਰ ਆਪਣੇ ਬੰਦੇ ਭੇਜਦਾ। ਸ਼ਾਹੂਕਾਰ ਆਪਣੇ ਬੰਦੇ ਭੇਜਦਾ ਰਹਿੰਦਾ, ਪਰ ਵਿਜੇ ਫੇਰ ਲਾਰੇ ਤੇ ਲਾਰਾ ਲਾਉਂਦਾ, ਕਿਉਂਕਿ ਉਹਦੇ ਕੋਲੇ ਲਾਰੇ ਤੋਂ ਸਿਵਾ ਕੁਛ ਨਹੀਂ ਸੀ। ਤੇ ਫਿਰ ਇੱਕ ਦਿਨ ਸ਼ਾਹੂਕਾਰ ਆ ਜਿਹੜਾ ਉਹ ਆਪ ਆਉਂਦਾ, ਆਪਣੇ ਬੰਦਿਆਂ ਨੂੰ ਲੈ ਕੇ ਗੱਡੀ ਦੇ ਵਿੱਚ ਆਉਂਦਾ ਤੇ ਵਿਜੇ ਨੂੰ ਕਹਿੰਦਾ ਵੀ ਜਾਂ ਤਾਂ ਮੇਰੇ ਪੈਸੇ ਦੇ ਦੇ, ਜੇ ਤੂੰ ਪੈਸੇ ਨਹੀਂ ਦੇ ਸਕਦਾ ਤਾਂ ਚੱਲ ਐਂ ਕਰ ਫਿਰ ਜਿਹੜੀ ਤੇਰੇ ਕੋਲੇ ਦੋ ਵਿੱਘੇ ਜ਼ਮੀਨ ਆ ਉਹਦੀ ਰਜਿਸਟਰੀ ਮੇਰੇ ਨਾਮ ਕਰਾ ਦੇ। ਵਿਜੇ ਕਹਿੰਦਾ ਵੀ ਉਸ ਜ਼ਮੀਨ ਤੋਂ ਬਿਨਾਂ ਮੈਂ ਕੀ ਕਰੂੰ, ਵੀ ਤੁਸੀਂ ਮੈਨੂੰ ਕੁਝ ਟਾਈਮ ਤਾਂ ਦਿਓ। ਉਹ ਕਹਿੰਦਾ ਵੀ ਮੇਰੇ ਕੋਲੇ ਟਾਈਮ ਹੈ ਨਹੀਂ ਇੰਨਾ। ਚਲੋ ਉਹ ਨਾ ਡਰਾ ਧਮਕਾ ਕੇ ਵਿਜੇ ਨੂੰ ਗੱਡੀ 'ਚ ਬਿਠਾਉਂਦਾ ਤੇ ਕਚਹਿਰੀਆਂ 'ਚ ਲੈ ਜਾਂਦਾ। ਕਚਹਿਰੀਆਂ ਦੇ ਵਿੱਚ ਜਾ ਕੇ ਚਲੋ ਜਿਹੜਾ ਕਾਗਜ਼ ਪੱਤਰ ਆ ਉਹ ਤਿਆਰ ਕਰਦੇ ਆ ਤੇ ਉਸ ਤੋਂ ਬਾਅਦ ਰਜਿਸਟਰਾਰ ਮੈਡਮ ਕੋਲ ਜਾਣਾ ਹੁੰਦਾ। ਰਜਿਸਟਰਾਰ ਮੈਡਮ ਨੇ ਜਿਹੜੇ ਉਹ ਨਵੇਂ ਆਏ ਹੁੰਦੇ ਆ, ਉਹਨਾਂ ਨੂੰ ਛੇ ਕੁ ਮਹੀਨੇ ਹੋਏ ਹੁੰਦੇ ਆਇਆਂ ਨੂੰ।
ਚਲੋ ਵਿਜੇ ਪਹਿਲਾਂ ਰਜਿਸਟਰਾਰ ਮੈਡਮ ਕੋਲ ਜਾਂਦਾ ਤੇ ਉਹ ਮੈਡਮ ਪੁੱਛਦੇ ਨੇ ਕਿ ਕੀ ਨਾਮ ਆ ਤੁਹਾਡਾ? ਵਿਜੇ ਦੱਸਦਾ ਕਿ ਮੇਰਾ ਨਾਮ ਵਿਜੇ ਆ। ਵੀ ਤੁਸੀਂ ਜ਼ਮੀਨ ਵੇਚ ਰਹੇ ਹੋਗੇ ਆਪਣੀ? ਉਹ ਕਹਿੰਦਾ ਹਾਂਜੀ, ਮੈਂ ਆਪਣੇ ਹੋਸ਼ ਹਵਾਸ ਨਾਲ ਆਪਣੀ ਜ਼ਮੀਨ ਵੇਚ ਰਿਹਾ। ਉਹ ਕਹਿੰਦੀ ਵੀ ਕੀ ਮਜਬੂਰੀ ਆ ਤੇਰੀ, ਤੂੰ ਜ਼ਮੀਨ ਕਿਉਂ ਵੇਚ ਰਿਹਾ? ਉਹ ਕਹਿੰਦਾ ਵੀ ਮੈਂ ਕਿਸੇ ਦਾ ਕਰਜ਼ਾ ਦੇਣਾ ਗਾ, ਇਸੇ ਕਰਕੇ ਮੈਂ ਜ਼ਮੀਨ ਵੇਚ ਰਿਹਾ ਤੇ ਕੁਛ ਪੈਸੇ ਜਿਹੜੇ ਬਚਣਗੇ ਉਹਦੇ ਨਾਲ ਮੈਂ ਆਪਣੀਆਂ ਭੈਣਾਂ ਦਾ ਵਿਆਹ ਕਰਨਾ ਗਾ। ਤਾਂ ਮੈਡਮ ਪੁੱਛਦੇ ਆ ਕਿ ਇਹ ਦੋ ਵਿੱਘੇ ਜ਼ਮੀਨ ਵੇਚ ਕੇ ਤੇਰੇ ਕੋਲ ਕੋਈ ਹੋਰ ਜ਼ਮੀਨ ਹੈਗੀ ਆ ਜਿਹਦੇ ਨਾਲ ਤੂੰ ਗੁਜ਼ਾਰਾ ਕਰ ਸਕੇ? ਕਹਿੰਦਾ ਹਾਂਜੀ ਹੈਗੀ ਆ। ਇੰਨਾ ਕਹਿ ਕੇ ਉਹਦੀਆਂ ਅੱਖਾਂ ਭਰ ਜਾਂਦੀਆਂ ਨੇ। ਤਾਂ ਰਜਿਸਟਰਾਰ ਮੈਡਮ ਪੁੱਛਦੇ ਨੇ ਕਿ ਤੂੰ ਸੱਚ ਬੋਲ ਰਿਹਾ ਨਾ? ਤਾਂ ਵਿਜੇ ਤੋਂ ਬੋਲਿਆ ਨਹੀਂ ਜਾਂਦਾ, ਪਰ ਉਹਦੀਆਂ ਅੱਖਾਂ ਦੇ ਵਿੱਚੋਂ ਹੰਝੂ ਵਗਣ ਲੱਗ ਜਾਂਦੇ ਆ। ਚਲੋ ਉਹ ਮੈਡਮ ਆ ਜਿਹੜੀ ਉਹ ਸਾਰੀ ਲਿਖਤ ਪੜਤ ਸਾਰੇ ਕਾਗਜ਼ ਵੇਖਦੀ ਆ ਹਨਾ, ਵੀ ਜ਼ਮੀਨ ਵੀ ਸਹੀ ਆ, ਸਾਰਾ ਕੁਝ ਵੇਖ ਕੇ ਉਹ ਕਹਿੰਦੀ ਆ ਵੀ ਚਲੋ ਤੁਸੀਂ ਬਾਹਰ ਜਾਓ। ਜਦੋਂ ਵਿਜੇ ਬਾਹਰ ਆ ਜਾਂਦਾ ਤਾਂ ਫਿਰ ਸ਼ਾਹੂਕਾਰ ਜਾਂਦਾ, ਕਿਉਂਕਿ ਪਹਿਲਾਂ ਉੱਥੇ ਜ਼ਮੀਨ ਵੇਚਣ ਵਾਲੇ ਨੂੰ ਸੱਦਿਆ ਜਾਂਦਾ, ਫਿਰ ਖਰੀਦਣ ਵਾਲੇ ਨੂੰ। ਚਲੋ ਸ਼ਾਹੂਕਾਰ ਜਦੋਂ ਜਾਂਦਾ ਤਾਂ ਰਜਿਸਟਰਾਰ ਮੈਡਮ ਜਿਹੜੇ ਵੇਖਦੇ ਆ ਵੀ ਇਸ ਬੰਦੇ ਨੂੰ ਮੈਂ ਥੋੜ੍ਹੇ ਜਿਹੇ ਦਿਨਾਂ ਤੋਂ ਦੇਖਦੀ ਆ, ਕਚਹਿਰੀਆਂ 'ਚ ਆਉਂਦਾ, ਇਹ ਜ਼ਮੀਨ ਬੜੀ ਖਰੀਦਦਾ। ਚਲੋ ਉਹ ਸ਼ਾਹੂਕਾਰ ਨੂੰ ਬਿਠਾਉਂਦੀ ਆ, ਉਹ ਵੀ ਮੈਡਮ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦਾ ਤੇ ਉਹ ਕਹਿੰਦੀ ਹੈ ਵੀ ਹਾਂਜੀ ਤੁਸੀਂ ਜ਼ਮੀਨ ਖਰੀਦ ਰਹੇ ਹੋ? ਕਹਿੰਦਾ ਹਾਂਜੀ। ਕਿੰਨੀ? ਦੋ ਵਿੱਘੇ। ਕਿਸ ਰੇਟ? ਚਲੋ ਸਾਰੀ ਗੱਲ ਜਿਹੜੀ ਸ਼ਾਹੂਕਾਰ ਦੱਸਦਾ ਤੇ ਰਜਿਸਟਰਾਰ ਮੈਡਮ ਕਹਿੰਦੇ ਵੀ ਤੁਸੀਂ ਹਫ਼ਤੇ ਦੇ ਵਿੱਚ ਘੱਟੋ ਘੱਟ ਦੋ ਗੇੜੇ ਤਾਂ ਤੁਹਾਡੇ ਹੁੰਦੇ ਹੀ ਆ, ਵੀ ਤੁਸੀਂ ਇੰਨੀ ਜ਼ਮੀਨ ਖਰੀਦਦੇ ਹੋ। ਤਾਂ ਸ਼ਾਹੂਕਾਰ ਦੱਸਦਾ ਕਿ ਲੋਕ ਆਪਣੀ ਮਰਜ਼ੀ ਨਾਲ ਜ਼ਮੀਨ ਵੇਚਦੇ ਆ, ਮੈਂ ਫਾਈਨਾਂਸ ਦਾ ਕੰਮ ਕਰਦਾ, ਲੋਕ ਮੇਰੇ ਤੋਂ ਪੈਸੇ ਲੈ ਕੇ ਜਾਂਦੇ ਆ, ਜਦੋਂ ਉਹਨਾਂ ਕੋਲ ਪੈਸੇ ਨਹੀਂ ਹੁੰਦੇ ਤਾਂ ਫਿਰ ਉਹ ਆਪਣੀ ਜ਼ਮੀਨ ਦੇ ਦਿੰਦੇ ਆ। ਤਾਂ ਮੈਡਮ ਉਹਨੂੰ ਕਹਿੰਦੇ ਆ ਵੀ ਕੀ ਤੁਸੀਂ ਕਿਸੇ ਤੇ ਦਬਾਅ ਤਾਂ ਨਹੀਂ ਪਾਉਂਦੇ ਜ਼ਮੀਨ ਵੇਚਣ ਦਾ? ਉਹ ਕਹਿੰਦਾ ਨਹੀਂ ਮੈਡਮ, ਮੈਂ ਕਿਉਂ ਦਬਾਅ ਪਾਉਂਗਾ? ਹੁਣ ਦੇਖੋ ਜਿਹੜਾ ਮੁੰਡਾ ਆਇਆ ਜ਼ਮੀਨ ਵੇਚਣ, ਉਹ ਤੁਹਾਡੇ ਕੋਲੇ ਆ ਕੇ ਗਿਆ, ਤੁਸੀਂ ਉਹਨੂੰ ਪੁੱਛਿਆ ਹੀ ਹੋਣਾ, ਜੇ ਦਬਾਅ ਵਾਲੀ ਗੱਲ ਹੁੰਦੀ ਉਹ ਕਿਉਂ ਸਾਈਨ ਕਰਨ ਆਉਂਦਾ? ਚਲੋ ਮੈਡਮ ਆ ਜਿਹੜੇ ਉਹ ਉਹਦੀ ਗੱਲ ਸੁਣ ਕੇ ਚੁੱਪ ਹੋ ਜਾਂਦੇ ਆ ਤੇ ਕਹਿ ਦਿੰਦੇ ਆ ਵੀ ਠੀਕ ਹੈ, ਕਾਗਜ਼ ਪੱਤਰ ਸਭ ਠੀਕ ਆ ਤੇ ਦੋ ਦਿਨਾਂ ਬਾਅਦ ਹਨਾ ਵੀ ਜਿਹੜੀ ਫਾਈਨਲ ਰਜਿਸਟਰੀ ਆ ਉਹ ਹੋ ਜਾਊਗੀ, ਤੁਸੀਂ ਦੋ ਦਿਨ ਬਾਅਦ ਆਇਓ। ਤੇ ਸ਼ਾਹੂਕਾਰ ਚਲਿਆ ਜਾਂਦਾ। ਉਸ ਤੋਂ ਬਾਅਦ ਵਿਜੇ ਆ ਜਿਹੜਾ ਉਹ ਬਾਹਰ ਆ ਕੇ ਚਾਹ ਦੇ ਖੋਖੇ ਤੇ ਬਹਿ ਜਾਂਦਾ ਤੇ ਉਹ ਬਹੁਤ ਉੱਚੀ ਉੱਚੀ ਰੋਣ ਲੱਗਦਾ, ਕਿਉਂਕਿ ਉਹ ਸੋਚਦਾ ਵੀ ਦੋ ਵਿੱਘੇ ਮੇਰੇ ਕੋਲੇ ਜ਼ਮੀਨ ਦੇ ਸੀ ਹਨਾ, ਵੀ ਸ਼ਾਹੂਕਾਰ ਨੇ ਤਾਂ ਉਸੇ ਦਸ ਲੱਖ ਦੇ ਵਿੱਚ ਕੱਟ ਲਈ, ਵੀ ਕੀ ਪਤਾ ਮੇਰੇ ਪਾਪਾ ਨੇ ਦੋ ਲੱਖ ਲਿਆ, ਵੀ ਦੋ ਲੱਖ ਤੋਂ ਨਾਲੇ ਦਸ ਲੱਖ ਹੋਣਾ। ਪਰ ਉਹ ਸੋਚਦਾ ਸੀ ਵੀ ਮੈਂ ਸੁਣਵਾਈ ਵੀ ਮੇਰੀ ਕਿੱਥੇ ਹੋਣੀ ਆ। ਉਹ ਸੋਚਦਾ ਕਿ ਮੇਰੀ ਜ਼ਮੀਨ ਇੰਨੀ ਸਸਤੀ ਵੀ ਨਹੀਂ ਸੀ ਵੀ ਜਿੰਨੀ ਸ਼ਾਹੂਕਾਰ ਨੇ ਹਨਾ ਦੇਣ ਲੈਣ 'ਚ ਕੱਟ ਲਈ। ਤੇ ਉਹ ਉੱਚੀ ਉੱਚੀ ਰੋਣ ਲੱਗਦਾ। ਕਚਹਿਰੀਆਂ ਜਿਹੜੀਆਂ ਉਹ ਤਕਰੀਬਨ ਖਾਲੀ ਹੁੰਦੀਆਂ ਤੇ ਦੋ ਚਾਰ ਲੋਕ ਹੀ ਉੱਥੇ ਹੁੰਦੇ ਆ। ਉਹ ਲੋਕ ਆ ਵਿਜੇ ਨੂੰ ਰੋਂਦਾ ਵੇਖ ਕੇ ਆ ਜਾਂਦੇ ਆ ਤੇ ਉਹਨੂੰ ਪੁੱਛਦੇ ਆ ਵੀ ਕੀ ਹੋਇਆ? ਤਾਂ ਵਿਜੇ ਦੱਸਦਾ ਕਿ ਮੇਰੀ ਜਿਹੜੀ ਜ਼ਮੀਨ ਆ ਉਹ ਕੋਈ ਧੱਕੇ ਨਾਲ ਹੜੱਪਣ ਦੀ ਕੋਸ਼ਿਸ਼ ਕਰ ਰਿਹਾ।
ਤਾਂ ਜਿਹੜੇ ਉਹ ਬੰਦੇ ਨੇ ਉਹਨੂੰ ਕਹਿੰਦੇ ਆ ਵੀ ਜਦੋਂ ਤੂੰ ਰਜਿਸਟਰਾਰ ਮੈਡਮ ਕੋਲ ਅੰਦਰ ਗਿਆ ਹੋਵੇਂਗਾ, ਫਿਰ ਤੂੰ ਦੱਸਿਆ ਕਿਉਂ ਨਹੀਂ? ਕਹਿੰਦਾ ਵੀ ਮੈਂ ਦੱਸਦਾ ਕਿਵੇਂ, ਵੀ ਮੇਰੇ ਕੋਲੇ ਕਿਹੜਾ ਕੋਈ ਸਬੂਤ ਆ, ਵੀ ਮੈਂ ਹੁਣ ਕਿਹੜੇ ਮੂੰਹ ਘਰੇ ਜਾਵਾਂ, ਵੀ ਮੇਰੀਆਂ ਭੈਣਾਂ ਮੇਰਾ ਰਾਹ ਤੱਕਦੀਆਂ ਹੋਣਗੀਆਂ, ਮੇਰੀ ਮਾਂ ਬਜ਼ੁਰਗ ਹੈ, ਵੀ ਮੈਂ ਉਹਨਾਂ ਨੂੰ ਕਿਹੜੇ ਮੂੰਹ ਦੱਸੂੰ ਕਿ ਵੀ ਮੈਂ ਤਾਂ ਸਾਰੀ ਜ਼ਮੀਨ ਵੇਚ ਆਇਆ। ਤਾਂ ਚਲੋ ਉਹ ਉਹਨੂੰ ਦਿਲਾਸਾ ਦੇਣ ਦੀ ਕੋਸ਼ਿਸ਼ ਕਰਦੇ ਆ। ਇੰਨੇ ਨੂੰ ਜਿਹੜੇ ਰਜਿਸਟਰਾਰ ਮੈਡਮ ਨੇ ਉਹ ਗੱਡੀ ਤੇ ਲੰਘਣ ਲੱਗਦੇ ਆ ਕੋਲ ਦੀ, ਤਾਂ ਉਹਨਾਂ ਨੂੰ ਇਸ ਤਰ੍ਹਾਂ ਹਨਾ ਲੱਗਦਾ ਵੀ ਇੱਕ ਮੁੰਡਾ ਜਿਹੜਾ ਉਹ ਬੈਂਚ ਤੇ ਬੈਠਾ ਤੇ ਉਹਦੇ ਆਲੇ ਦੁਆਲੇ ਚਾਰ ਪੰਜ ਜਾਣੇ ਖੜੇ ਆ। ਉਹ ਵੇਖਦੀ ਆ ਵੀ ਕੀ ਹੋ ਰਿਹਾ। ਜਦੋਂ ਉਹਦੀ ਨਿਗਾਹ ਵਿਜੇ ਤੇ ਪੈਂਦੀ ਆ, ਕਿਉਂਕਿ ਵਿਜੇ ਦੀ ਜਿਹੜੀ ਟੀ-ਸ਼ਰਟ ਸੀ ਉਹਦਾ ਰੰਗ ਪੀਲਾ ਸੀ ਤੇ ਉਹਨੂੰ ਪਛਾਣ ਆ ਗਈ। ਤੇ ਰਜਿਸਟਰਾਰ ਮੈਡਮ ਉੱਥੇ ਗੱਡੀ ਰੋਕ ਕੇ ਆਪਣੇ ਡਰਾਈਵਰ ਨੂੰ ਕਹਿੰਦੇ ਆ ਤੇ ਆਪਣੇ ਸਿਕਿਉਰਿਟੀ ਗਾਰਡ ਨੂੰ ਕਹਿੰਦੇ ਆ ਕਿ ਉਹ ਜਿਹੜਾ ਮੁੰਡਾ ਗਾ ਉਹਨੂੰ ਬੁਲਾ ਕੇ ਲਿਆਓ। ਚੱਲ ਉਹ ਵਿਜੇ ਨੂੰ ਬੁਲਾ ਕੇ ਲਿਆਉਂਦੇ ਆ ਤੇ ਵਿਜੇ ਡਰਦਾ ਡਰਦਾ ਮੈਡਮ ਕੋਲ ਆ ਜਾਂਦਾ ਤੇ ਮੈਡਮ ਆ ਜਿਹੜੀ ਉਹ ਵਿਜੇ ਨੂੰ ਗੱਡੀ 'ਚ ਬੈਠਣ ਲਈ ਕਹਿੰਦੀ ਆ। ਵਿਜੇ ਡਰ ਜਾਂਦਾ ਤਾਂ ਮੈਡਮ ਕਹਿੰਦੀ ਆ ਕਿ ਤੈਨੂੰ ਡਰਨ ਦੀ ਲੋੜ ਨਹੀਂ, ਕੀ ਨਾਮ ਆ ਤੇਰਾ? ਵਿਜੇ ਆ। ਵਿਜੇ ਤੈਨੂੰ ਡਰਨ ਦੀ ਲੋੜ ਨਹੀਂ, ਤੂੰ ਗੱਡੀ 'ਚ ਬੈਠ। ਚਲੋ ਗੱਡੀ 'ਚ ਬਿਠਾ ਲੈਂਦੀ ਆ ਤੇ ਉੱਥੋਂ ਗੱਡੀ ਚਲਾਉਣ ਨੂੰ ਕਹਿੰਦੀ ਆ ਡਰਾਈਵਰ ਨੂੰ। ਡਰਾਈਵਰ ਗੱਡੀ ਲੈ ਕੇ ਜਾਂਦਾ ਤੇ ਉਹ ਨਾ ਕਿਸੇ ਰੈਸਟੋਰੈਂਟ 'ਚ ਚਲੀ ਜਾਂਦੀ ਆ। ਰੈਸਟੋਰੈਂਟ ਦੇ ਵਿੱਚ ਜਾ ਕੇ ਉਹ ਕੁਰਸੀਆਂ ਤੇ ਬਹਿੰਦੇ ਆ, ਚਾਹ ਆਰਡਰ ਕਰਦੀ ਆ ਉਹ। ਪਹਿਲਾਂ ਤਾਂ ਉਹ ਵਿਜੇ ਨੂੰ ਚਾਹ ਪਿਲਾਉਂਦੀ ਆ। ਚਾਹ ਪਿਲਾਉਣ ਤੋਂ ਬਾਅਦ ਉਹਨੂੰ ਕਹਿੰਦੀ ਆ ਵੀ ਵਿਜੇ, ਤੂੰ ਇਹ ਸੋਚ ਵੀ ਤੂੰ ਆਪਣੀ ਵੱਡੀ ਭੈਣ ਨਾਲ ਗੱਲ ਕਰ ਰਿਹਾ, ਵੀ ਮੈਨੂੰ ਤੇਰੇ ਚਿਹਰੇ ਤੋਂ ਤੇਰਾ ਦੁੱਖ ਦਰਦ ਆ ਜਿਹੜਾ ਉਹ ਸਾਫ਼ ਝਲਕ ਰਿਹਾ, ਪਰ ਮੈਂ ਇਹ ਦੁੱਖ ਆ ਜਿਹੜਾ ਦਰਦ ਆ ਜਿਹੜਾ ਜਾਣਨਾ ਚਾਹੁੰਦੀ ਆ, ਤੂੰ ਮੇਰਾ ਛੋਟਾ ਭਰਾ ਬਣ ਕੇ ਮੈਨੂੰ ਸਾਰੀ ਗੱਲ ਸੱਚ ਦੱਸ। ਤਾਂ ਵਿਜੇ ਆ ਜਿਹੜਾ ਰਜਿਸਟਰਾਰ ਮੈਡਮ ਨੂੰ ਕਹਿੰਦਾ, ਮੈਡਮ ਵੀ ਮੇਰੇ ਪਾਪਾ ਬਿਮਾਰ ਸੀ ਤੇ ਉਹਨਾਂ ਨੇ ਸ਼ਾਹੂਕਾਰ ਤੋਂ ਕਰਜ਼ਾ ਲਿਆ ਸੀ ਦੋ ਲੱਖ, ਸਾਨੂੰ ਨਹੀਂ ਪਤਾ ਦੋ ਲੱਖ ਲਿਆ ਸੀ ਜਾਂ ਜਿੰਨਾ ਵੀ ਲਿਆ ਸੀ, ਤੇ ਮੇਰੀ ਜਿਹੜੀ ਜ਼ਮੀਨ ਹੈਗੀ ਦੋ ਏਕੜ ਵੀ ਉਹ ਸ਼ਾਹੂਕਾਰ ਧੱਕੇ ਨਾਲ ਹੜੱਪ ਰਿਹਾ, ਮੇਰੇ ਕੋਲੇ ਕੋਈ ਸਬੂਤ ਹੈ ਨਹੀਂ ਵੀ ਜੇ ਉਹਨੇ ਮੇਰੀ ਦੋ ਏਕੜ ਜ਼ਮੀਨ ਲੈ ਲਈ, ਇਸੇ ਉਹਨੇ ਦਸ ਲੱਖ ਰੁਪਇਆ ਬਣਾਇਆ ਹਨਾ, ਦੋ ਲੱਖ ਤੋਂ ਦਸ ਲੱਖ ਬਣਾਤਾ ਉਹਨੇ ਪੰਜ ਸਾਲਾਂ 'ਚ, ਵੀ ਇਸੇ ਦਸ ਲੱਖ ਦੇ ਵਿੱਚ ਉਹ ਦੋ ਏਕੜ ਰੱਖ ਰਿਹਾ, ਵੀ ਮੇਰੇ ਕੋਲੇ ਤਾਂ ਉਹੀ ਜ਼ਮੀਨ ਆ, ਵੀ ਮੇਰੀਆਂ ਭੈਣਾਂ ਨੇ, ਘਰ ਦੇ ਵਿੱਚ ਗਰੀਬੀ ਆ, ਵੀ ਮੈਂ ਕੀ ਕਰੂੰਗਾ। ਤਾਂ ਜਿਹੜੀ ਉਹ ਮੈਡਮ ਆ ਇਹ ਸੁਣ ਕੇ ਉਹਨੂੰ ਦੁੱਖ ਲੱਗਦਾ। ਉਹ ਕਹਿੰਦੀ ਵੀ ਤੂੰ ਕੰਪਲੇਨ ਕਿਉਂ ਨਹੀਂ ਕੀਤੀ? ਤਾਂ ਉਹ ਕਹਿੰਦਾ ਕਿ ਮੈਡਮ ਮੈਂ ਕੰਪਲੇਨ ਕਰੂੰਗਾ ਤਾਂ ਕਾਨੂੰਨ ਸਬੂਤ ਮੰਗਦਾ, ਵੀ ਮੈਂ ਸਬੂਤ ਕਿੱਥੋਂ ਦੇਵਾਂ ਹਨਾ, ਵੀ ਉਹਦੇ ਕੋਲੇ ਲਿਖ ਲਿਖਾ ਹੈਗਾ ਗਾ, ਮੇਰੇ ਪਾਪਾ ਦਾ ਅੰਗੂਠਾ ਲੱਗਿਆ, ਹੁਣ ਮੈਨੂੰ ਕੀ ਪਤਾ ਗਾ ਵੀ ਉਹ ਅੰਗੂਠਾ ਮੇਰੇ ਪਾਪਾ ਦਾ ਜਾਂ ਕਿਵੇਂ ਵੀ ਆ, ਵੀ ਅੱਜ ਦੀ ਘੜੀ ਜਿਹੜੇ ਸਬੂਤ ਆ ਉਹਦੇ ਪੱਖ 'ਚ ਆ। ਤਾਂ ਰਜਿਸਟਰਾਰ ਮੈਡਮ ਆ ਜਿਹੜੀ ਉਹ ਕਹਿੰਦੀ ਆ ਵੀ ਚੱਲ ਤੂੰ ਫਿਕਰ ਨਾ ਕਰ, ਵੀ ਤੂੰ ਕੱਲ੍ਹ ਨੂੰ ਮੈਨੂੰ ਮਿਲੀਂ। ਤਾਂ ਉਹ ਕਹਿੰਦਾ ਵੀ ਠੀਕ ਹੈ। ਅਗਲੇ ਦਿਨ ਰਜਿਸਟਰਾਰ ਮੈਡਮ ਆ ਜਿਹੜੀ ਉਹ ਐਸ ਡੀ ਐਮ ਕੋਲ ਜਾਂਦੀ ਆ। ਐਸ ਡੀ ਐਮ ਵੀ ਇੱਕ ਮੈਡਮ ਹੁੰਦੀ ਆ ਤੇ ਉਹ ਬਹੁਤ ਇਮਾਨਦਾਰ ਹੁੰਦੀ ਆ।
ਰਜਿਸਟਰਾਰ ਮੈਡਮ ਐਸਡੀਐਮ ਕੋਲ ਗੱਲ ਕਰਦੇ ਆ ਕਿ ਇੱਕ ਮੁੰਡਾ ਗਾ ਵੀ ਉਹਦੇ ਨਾਲ ਇਸ ਤਰ੍ਹਾਂ ਧੋਖਾ ਹੋਇਆ, ਵੀ ਉਹਦੇ ਕੋਲ ਕੋਈ ਸਬੂਤ ਨਹੀਂ ਹੈਗਾ ਤੇ ਸ਼ਾਹੂਕਾਰ ਜਿਹੜਾ ਜ਼ਮੀਨ ਖਰੀਦ ਰਿਹਾ, ਉਹ ਹਫ਼ਤੇ ਦੇ ਵਿੱਚ ਦੋ ਵਾਰ ਆਉਂਦਾ, ਉਹ ਬੜੀ ਜ਼ਮੀਨ ਖਰੀਦਦਾ, ਵੀ ਲੱਗਦਾ ਤਾਂ ਇਹ ਕੰਮ ਠੱਗੀ ਵਾਲਾ ਹੀ ਆ, ਵੀ ਆਪਾਂ ਜਾਂਚ ਪੜਤਾਲ ਕਰੀਏ। ਚਲੋ ਐਸਡੀਐਮ ਮੈਡਮ ਆ ਜਿਹੜੇ, ਉਹ ਵੀ ਇਸ ਗੱਲ ਤੇ ਨਾਰਾਜ਼ ਹੁੰਦੇ ਆ। ਉਹ ਕਹਿੰਦੇ ਵੀ ਆਪਣੇ ਹੁੰਦੇ ਕਿਸੇ ਗਰੀਬ ਨਾਲ ਧੱਕਾ ਹੋਵੇ, ਵੀ ਇਹ ਤਾਂ ਗਲਤ ਆ। ਚਲੋ ਉਹ ਅਗਲੇ ਦਿਨ ਮੁੰਡੇ ਨੂੰ ਬੁਲਾਇਆ ਹੁੰਦਾ ਹਨਾ, ਵਿਜੇ ਵੀ ਆ ਜਾਂਦਾ। ਵਿਜੇ ਆਉਂਦਾ ਤਾਂ ਰਜਿਸਟਰਾਰ ਮੈਡਮ ਉਹਨੂੰ ਲੈ ਕੇ ਐਸਡੀਐਮ ਕੋਲ ਜਾਂਦੀ ਆ। ਐਸਡੀਐਮ ਨੂੰ ਉਹ ਸਾਰੀ ਗੱਲ ਦੱਸਦਾ ਤਾਂ ਉਹ ਕਹਿੰਦੇ ਵੀ ਚੱਲ ਤੂੰ ਐਂ ਕਰ, ਤੂੰ ਸਾਹੂਕਾਰ ਦੇ ਖਿਲਾਫ ਰਿਪੋਰਟ ਲਿਖਾ, ਸਬੂਤ ਆਪਾਂ ਇਕੱਠੇ ਕਰ ਲਾਂਗੇ। ਚਲੋ ਜਿਹੜਾ ਵਿਜੇ ਆ ਉਹ ਡਰਦਾ ਹੁੰਦਾ, ਉਹ ਕਹਿੰਦਾ ਵੀ ਮੇਰੀਆਂ ਦੋ ਭੈਣਾਂ ਨੇ, ਵੀ ਉਹਨਾਂ ਦਾ ਕੀ ਬਣੂਗਾ ਹਨਾ, ਵੀ ਮੈਂ ਕੇਸ 'ਚ ਉਲਝ ਗਿਆ, ਵੀ ਕੇਸ ਵਾਸਤੇ ਵੀ ਪੈਸੇ ਚਾਹੀਦੇ ਆ, ਵੀ ਨਾ ਹੀ ਵਕੀਲ ਨੂੰ ਦੇਣ ਵਾਸਤੇ ਮੇਰੇ ਕੋਲੇ ਕੋਈ ਫੀਸ ਆ। ਤਾਂ ਐਸਡੀਐਮ ਕਹਿੰਦੇ ਵੀ ਐਸਡੀਐਮ ਮੈਡਮ ਆ, ਮੇਰਾ ਭਰਾ ਵਕੀਲ ਆ, ਕੋਈ ਨਾ ਮੈਂ ਉਹਦੇ ਨਾਲ ਗੱਲ ਕਰੂੰ, ਤੇਰਾ ਕੇਸ ਫ੍ਰੀ 'ਚ ਲੜੂਗਾ। ਤੇ ਤੇਰੀਆਂ ਭੈਣਾਂ ਕੀ ਕਰਦੀਆਂ? ਕਹਿੰਦਾ ਵੀ ਭੈਣਾਂ ਮੇਰੀਆਂ ਮੁਟਿਆਰਾਂ ਬਸ ਘਰ ਦਾ ਕੰਮ ਹੀ ਕਰਦੀਆਂ। ਤਾਂ ਐਸਡੀਐਮ ਮੈਡਮ ਆ ਜਿਹੜੇ, ਉਹ ਵੀ ਬੜੇ ਸੌਫਟ ਹਾਰਟਡ ਹੁੰਦੇ ਆ। ਉਹ ਕਹਿੰਦੇ ਵੀ ਤੂੰ ਆਪਣੀਆਂ ਭੈਣਾਂ ਨੂੰ ਇੱਥੇ ਸ਼ਹਿਰ ਦੇ ਵਿੱਚ ਲੈ ਕੇ ਆ, ਸ਼ਹਿਰ ਦੇ ਵਿੱਚ ਤੂੰ ਕਿਤੇ ਕੰਮ ਕਰ ਤੇ ਉਹਨਾਂ ਨੂੰ ਵੀ ਕਿਸੇ ਕੋਰਸ ਦੇ ਵਿੱਚ ਪਾ, ਸਿਲਾਈ ਕਢਾਈ ਦਾ ਕੋਈ ਕੋਰਸ ਕਰਵਾ ਉਹਨਾਂ ਨੂੰ, ਉਹਨਾਂ ਨੂੰ ਇੰਡੀਪੈਂਡ ਬਣਾ, ਉਹ ਆਪਣੇ ਪੈਰਾਂ ਤੇ ਖੜੀਆਂ ਹੋਣਗੀਆਂ ਤੇ ਤੁਸੀਂ ਆਪਣੀ ਮਾਂ ਦਾ ਬੁਢਾਪਾ ਨਹੀਂ ਰੋਲਣਾ ਹੈਗਾ, ਤੁਸੀਂ ਆਪਣੇ ਆਪ ਤੇ ਭਰੋਸਾ ਰੱਖੋ ਤੇ ਕੰਮ ਕਰੋ। ਚਲੋ ਵਿਜੇ ਨੂੰ ਇਸ ਗੱਲ ਨਾਲ ਕਾਫੀ ਹੌਸਲਾ ਮਿਲਦਾ ਤੇ ਉਹਨੂੰ ਇਹ ਲੱਗਦਾ ਵੀ ਮੇਰੀਆਂ ਦੋਨੋਂ ਭੈਣਾਂ ਨੇ ਵੱਡੀਆਂ, ਰਜਿਸਟਰਾਰ ਮੈਡਮ ਤੇ ਐਸਡੀਐਮ, ਵੀ ਉਹ ਮੈਨੂੰ ਸਹੀ ਰਾਹ ਤੇ ਭੇਜ ਰਹੀਆਂ ਨੇ। ਚਲੋ ਉਹ ਨਾ ਪੁਲਿਸ ਕੋਲ ਜਾ ਕੇ ਸਾਹੂਕਾਰ ਦੇ ਖਿਲਾਫ ਆ ਜਿਹੜੀ ਰਿਪੋਰਟ ਲਿਖਾਉਂਦਾ ਤੇ ਉਹ ਕਹਿੰਦਾ ਵੀ ਜਿਹੜਾ ਆ ਵੀ ਉਹਨੇ ਲਿਖਤ ਕੀਤੀ ਹੋਈ ਆ, ਉਹ ਗਲਤ ਕੀਤੀ ਹੋਈ ਆ, ਵੀ ਮੇਰੇ ਪਾਪਾ ਨੇ ਪੈਸੇ ਲਏ ਹੋ ਸਕਦੇ ਆ, ਪਰ ਮੈਨੂੰ ਨਹੀਂ ਪਤਾ ਵੀ ਲਏ ਆ ਜਾਂ ਨਹੀਂ ਲਏ, ਵੀ ਜਦੋਂ ਅਸੀਂ ਪੈਸੇ ਲਏ ਨਹੀਂ ਤੇ ਜਿਹੜਾ ਪੈਸੇ ਲੈਣ ਵਾਲਾ ਜਦੋਂ ਉਹ ਇਸ ਦੁਨੀਆ ਤੇ ਨਹੀਂ ਰਿਹਾ। ਤਾਂ ਪੁਲਿਸ ਆਫੀਸਰ ਆ ਜਿਹੜੇ, ਉਹ ਵੀ ਚੰਗੇ ਹੁੰਦੇ ਆ, ਉਹ ਸਾਹੂਕਾਰ ਨੂੰ ਬੁਲਾਉਂਦੇ ਆ ਹਨਾ, ਤੇ ਉਹਨੂੰ ਡਰਾ ਧਮਕਾ ਕੇ ਪੁੱਛਦੇ ਆ ਵੀ ਦੱਸ। ਤਾਂ ਸਾਹੂਕਾਰ ਆ ਜਿਹੜਾ, ਉਹ ਇਹ ਗੱਲ ਮੰਨਦਾ ਵੀ ਇਹਦੇ ਪਾਪਾ ਨੇ ਮੈਥੋਂ ਪੰਜਾਹ ਹਜ਼ਾਰ ਰੁਪਏ ਲਏ ਸੀ, ਉਹ ਨਹੀਂ ਵਾਪਸ ਕੀਤੇ। ਤਾਂ ਫਿਰ ਪੁਲਿਸ ਵਾਲੇ ਕਹਿੰਦੇ ਵੀ ਕਿੱਥੇ ਪੰਜਾਹ ਹਜ਼ਾਰ ਤੇ ਕਿੱਥੇ ਦਸ ਲੱਖ, ਤੂੰ ਧੱਕੇ ਨਾਲ ਅਗਲੇ ਦੀ ਜ਼ਮੀਨ ਖੋਹਣ ਨੂੰ ਫਿਰਦਾਗਾ। ਤਾਂ ਪੁਲਿਸ ਆਫੀਸਰ ਆ ਜਿਹੜੇ ਐਸਡੀਐਮ ਮੈਡਮ ਨੂੰ ਤੇ ਰਜਿਸਟਰਾਰ ਮੈਡਮ ਨੂੰ ਸਾਰੀ ਗੱਲ ਦੱਸ ਦਿੰਦੇ ਆ ਤੇ ਫਿਰ ਸਾਹੂਕਾਰ ਨੂੰ ਇਹ ਕਹਿੰਦੇ ਆ ਵੀ ਜਾਂ ਤਾਂ ਤੇਰੇ ਨਹੀਂ ਤਾਂ ਤੂੰ ਜੇਲ੍ਹ ਜਾਵੇਂਗਾ ਤੇ ਨਹੀਂ ਤੂੰ ਜਿਹੜੇ ਵੀ ਕਾਗਜ਼ ਬਣਵਾਏ ਆ ਉਹ ਸਾਰੇ ਤੂੰ ਵਾਪਸ ਕਰ ਤੇ ਇਹਦੀ ਜ਼ਮੀਨ ਵੀ ਵਾਪਸ ਕਰ। ਪਰ ਸਾਹੂਕਾਰ ਕਹਿੰਦਾ ਵੀ ਨਹੀਂ, ਮੈਂ ਆਪਣੇ ਪੰਜਾਹ ਹਜ਼ਾਰ ਦਾ ਜਿਹੜਾ ਵਿਆਜ ਲਾ ਕੇ ਮੇਰਾ ਦੋ ਤਿੰਨ ਲੱਖ ਤਾਂ ਬਣਦਾ ਹੀ ਆ, ਉਹ ਤਾਂ ਮੈਂ ਲਊਂਗਾ ਹੀ। ਜਦੋਂ ਉਹ ਨਹੀਂ ਮੰਨਦਾ ਤਾਂ ਵਿਜੇ ਦੇ ਵਿਜੇ ਤੋਂ ਕਹਾ ਕੇ ਉਹ ਰਿਪੋਰਟ ਦਰਜ ਕਰਵਾ ਦਿੱਤੀ ਜਾਂਦੀ ਆ। ਸਾਹੂਕਾਰ ਦੇ ਵਿਰੁੱਧ ਕੇਸ ਆ ਜਿਹੜਾ ਉਹ ਚੱਲ ਪੈਂਦਾ ਗਾ।
ਤੇ ਵਿਜੇ ਨੂੰ ਇਸ ਗੱਲ ਦਾ ਭਰੋਸਾ ਹੁੰਦਾ ਵੀ ਕਦੇ ਨਾ ਕਦੇ ਮੈਂ ਕੇਸ ਜ਼ਰੂਰ ਜਿੱਤੂੰਗਾ। ਚਲੋ ਇਹ ਹੋ ਸਕਦਾ ਵੀ ਮੈਨੂੰ ਥੋੜ੍ਹਾ ਬਹੁਤਾ ਜੁਰਮਾਨਾ ਪੈ ਜੇ, ਦੋ ਲੱਖ, ਚਾਰ ਲੱਖ, ਪਰ ਮੇਰੀ ਸਾਰੀ ਜ਼ਮੀਨ ਤਾਂ ਨਹੀਂ ਨਾ ਜਾਊਗੀ। ਤਾਂ ਫਿਰ ਇੱਕ ਵਾਰ ਕੋਰਟ ਆ ਜਿਹੜੀ ਉਹ ਜ਼ਮੀਨ ਵੇਚਣ ਤੋਂ ਸਟੇਅ ਦੇ ਦਿੰਦੀ ਆ, ਕਹਿੰਦੀ ਹੈ ਵੀ ਸਾਹੂਕਾਰ ਇਹ ਜ਼ਮੀਨ ਨਹੀਂ ਖਰੀਦ ਸਕਦਾ। ਠੀਕ ਹੈ, ਜੇ ਉਹਦਾ ਪੈਸਾ ਹੈ, ਉਹਦੇ ਕੋਲੇ ਕੋਈ ਪ੍ਰੋਪਰ ਸਬੂਤ ਹੈ, ਤਾਂ ਪੈਸਾ ਜਿਹੜਾ ਉਹ ਕੋਰਟ ਜ਼ਰੂਰ ਦਵਾਊਗੀ। ਫਿਰ ਉਸ ਤੋਂ ਬਾਅਦ ਜਿਹੜੇ ਰਜਿਸਟਰਾਰ ਮੈਡਮ ਹੁੰਦੇ ਆ, ਉਹ ਵਿਜੇ ਨੂੰ ਬੁਲਾ ਕੇ ਕਹਿੰਦੇ ਆ, ਵਿਜੇ ਤੂੰ ਇਸ ਕੇਸ ਤੋਂ ਪਿੱਛੇ ਨਹੀਂ ਹਟਣਾ, ਠੀਕ ਹੈ ਤੈਨੂੰ ਹਰਜਾਨਾ ਪੈ ਸਕਦਾ ਪਰ ਤੇਰੀ ਜ਼ਮੀਨ ਬਚ ਸਕਦੀ ਆ, ਤੇ ਤੂੰ ਕੋਈ ਕੰਮ ਸ਼ੁਰੂ ਕਰ ਹਨਾ, ਤੇ ਆਪਣੀਆਂ ਭੈਣਾਂ ਨੂੰ ਕੰਮ ਤੇ ਲਾ। ਤੇ ਵਿਜੇ ਉਹਨਾਂ ਦੇ ਆਖੇ ਲੱਗ ਕੇ ਆਪਣੀਆਂ ਭੈਣਾਂ ਨੂੰ ਸਿਲਾਈ ਕਢਾਈ ਦੇ ਕੋਰਸ ਤੇ ਲਾ ਦਿੰਦਾ। ਛੇ ਮਹੀਨਿਆਂ ਦਾ ਉਹਦਾ ਕੋਰਸ ਹੁੰਦਾ ਤੇ ਆਪ ਉਹ ਕਿਸੇ ਫੈਕਟਰੀ ਦੇ ਵਿੱਚ ਸ਼ਹਿਰ ਦੇ ਵਿੱਚ ਕੰਮ ਕਰਨ ਲੱਗਦਾ। ਫੈਕਟਰੀ ਦੇ ਵਿੱਚ ਕੰਮ ਕਰਦੇ ਕਰਦੇ ਉਹਦਾ ਕੰਮ ਇੰਨਾ ਤਸੱਲੀ ਬਖਸ਼ ਹੁੰਦਾ ਵੀ ਫੈਕਟਰੀ ਦਾ ਮਾਲਕ ਉਹਨੂੰ ਉੱਥੇ ਮੈਨੇਜਰ ਲਾ ਦਿੰਦਾ, ਕਿਉਂਕਿ ਵਿਜੇ ਪੜ੍ਹਿਆ ਲਿਖਿਆ ਸੀ, ਅਨਪੜ੍ਹ ਨਹੀਂ ਸੀ। ਚਲੋ ਉਹਦੀ ਸੈਲਰੀ ਵੀ ਵਧੀਆ ਹੁੰਦੀ ਆ ਤੇ ਉਹਦੀਆਂ ਭੈਣਾਂ ਛੇ ਮਹੀਨੇ ਦਾ ਕੋਰਸ ਕਰਕੇ ਆਪਣਾ ਉੱਥੇ ਸਿਲਾਈ ਸੈਂਟਰ ਖੋਲ੍ਹਦੀਆਂ ਨੇ, ਕੁੜੀਆਂ ਨੂੰ ਵੀ ਅੱਗੇ ਟ੍ਰੇਨਿੰਗ ਦਿੰਦੀਆਂ ਨੇ ਤੇ ਬੁਟੀਕ ਖੋਲ੍ਹ ਲੈਂਦੀਆਂ, ਵਧੀਆ ਉਹਨਾਂ ਦਾ ਕੰਮ ਚੱਲ ਪੈਂਦਾ। ਤੇ ਇੱਕ ਸਾਲ ਦੇ ਵਿੱਚ ਹੀ ਜਿਹੜਾ ਉਹ ਮਸਲਾ ਕੋਰਟ ਵੀ ਸੁਲਝਾ ਦਿੰਦੀ ਆ ਤੇ ਕੋਰਟ ਆ ਜਿਹੜੀ ਉਹ ਵਿਜੇ ਨੂੰ ਦੋ ਲੱਖ ਰੁਪਏ ਸ਼ਾਹੂਕਾਰ ਨੂੰ ਵਾਪਸ ਕਰਨ ਨੂੰ ਕਹਿੰਦੀ ਆ ਤੇ ਸ਼ਾਹੂਕਾਰ ਨੂੰ ਇਹ ਹਦਾਇਤ ਕੀਤੀ ਜਾਂਦੀ ਆ ਵੀ ਉਹ ਜ਼ਮੀਨ ਜੇ ਵਿਜੇ ਕਹੇ ਵੀ ਵੀ ਦਸ ਲੱਖ 'ਚ ਵੀਹ ਲੱਖ 'ਚ ਵੇਚਣੀ ਆ ਤਾਂ ਵੀ ਨਹੀਂ ਖਰੀਦੂਗਾ। ਚਲੋ ਸ਼ਾਹੂਕਾਰ ਨੂੰ ਉਹ ਫੈਸਲਾ ਮੰਨਣਾ ਪੈਂਦਾ ਤੇ ਵਿਜੇ ਨੂੰ ਵੀ ਮੰਨਣਾ ਪੈਂਦਾ, ਕਿਉਂਕਿ ਕੋਰਟ ਤੋਂ ਉੱਪਰ ਕੁਛ ਨਹੀਂ ਹੁੰਦਾ। ਤੇ ਫਿਰ ਵਿਜੇ ਆ ਜਿਹੜਾ ਉਹ ਕੁਛ ਕਰਜ਼ਾ ਲੈ ਲੈਂਦਾ, ਕੁਛ ਉਹਨੇ ਉਹਦੀ ਆਪਦੀ ਸੈਲਰੀ ਹੁੰਦੀ ਆ ਹਨਾ, ਵਧੀਆ ਹੁੰਦੀ ਆ, ਤੇ ਉਹਦੀਆਂ ਭੈਣਾਂ ਨੇ ਵੀ ਕਮਾਇਆ ਹੁੰਦਾ। ਉਹ ਦੋ ਲੱਖ ਰੁਪਇਆ ਇਕੱਠਾ ਕਰਕੇ ਸ਼ਾਹੂਕਾਰ ਨੂੰ ਦੇ ਦਿੰਦਾ ਤੇ ਕੇਸ ਆ ਜਿਹੜਾ ਖਤਮ ਹੋ ਜਾਂਦਾ। ਹੁਣ ਵਿਜੇ ਤੇ ਉਹਦੀਆਂ ਭੈਣਾਂ ਆਪਣੇ ਪਰਿਵਾਰ ਦੇ ਵਿੱਚ ਵਧੀਆ ਰਾਜੀ ਖੁਸ਼ੀ ਰਹਿੰਦੇ ਆ, ਕਿਉਂਕਿ ਉਹਨਾਂ ਦੀ ਜ਼ਮੀਨ ਵੀ ਬਚ ਗਈ ਤੇ ਉਹ ਕਮਾਉਣ ਵੀ ਲੱਗ ਗਏ। ਤੇ ਹੁਣ ਉਹ ਸੋਚਦਾ ਵੀ ਮੇਰੀਆਂ ਭੈਣਾਂ ਆਪਣੇ ਪੈਰਾਂ ਤੇ ਖੜੀਆਂ ਨੇ ਤੇ ਇਹਨਾਂ ਲਈ ਰਿਸ਼ਤੇ ਵੀ ਮੈਨੂੰ ਵਧੀਆ ਮਿਲਣਗੇ। ਪਰ ਉਹਦੀਆਂ ਭੈਣਾਂ ਕਹਿੰਦੀਆਂ ਕਿ ਵੀਰੇ ਅਸੀਂ ਹਜੇ ਵਿਆਹ ਨਹੀਂ ਕਰਾਉਣਾ, ਅਸੀਂ ਤੇਰੇ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਨਾ ਤਾਂ ਕਿ ਤੂੰ ਇੰਨੇ ਜੋਗਾ ਹੋ ਸਕੇ ਵੀ ਤੂੰ ਆਪਦਾ ਵਧੀਆ ਘਰ ਬਣਾ ਸਕੇ, ਫਿਰ ਅਸੀਂ ਤੇਰਾ ਵਿਆਹ ਕਰਾਂਗੇ। ਜਦੋਂ ਅਸੀਂ ਬੇਗਾਨੇ ਘਰ ਚਲੀਆਂ ਗਈਆਂ ਫਿਰ ਤਾਂ ਅਸੀਂ ਆਪਣੀ ਜਿਹੜੀ ਕਮਾਈ ਆ ਬੇਗਾਨੇ ਘਰ ਹੀ ਦੇਣੀ ਆ, ਇਸ ਕਰਕੇ ਆਪਾਂ ਤਿੰਨੋਂ ਭੈਣ ਭਰਾ ਰਲ ਕੇ ਕਮਾਵਾਂਗੇ, ਜੋ ਗਰੀਬੀ ਜੋ ਹਾਲਾਤ ਆਪਾਂ ਆਪਣੇ ਘਰ ਦੇ ਵੇਖੇ ਆ ਉਹ ਸਾਰੇ ਬਦਲਾਂਗੇ। ਤੇ ਇਹ ਸਾਰਾ ਕੁਝ ਜੇ ਹੋਇਆ ਤਾਂ ਰਜਿਸਟਰਾਰ ਤੇ ਐਸਡੀਐਮ ਮੈਡਮ ਦੀ ਵਜ੍ਹਾ ਨਾਲ ਹੋਇਆ। ਤੇ ਵਿਜੇ ਰੱਖੜੀ ਵਾਲੇ ਦਿਨ ਐਸਡੀਐਮ ਮੈਡਮ ਤੇ ਰਜਿਸਟਰਾਰ ਮੈਡਮ ਤੋਂ ਰੱਖੜੀ ਜ਼ਰੂਰ ਬਣਾ ਕੇ ਲਿਆਉਂਦਾ ਤੇ ਜੋ ਵੀ ਬਣਦਾ ਉਹਨਾਂ ਨੂੰ ਗਿਫਟ ਜ਼ਰੂਰ ਦੇ ਕੇ ਆਉਂਦਾ ਗਾ।
ਹਾਂਜੀ ਦੋਸਤੋ, ਇਹ ਇੱਕ ਕਾਲਪਨਿਕ ਕਹਾਣੀ ਸੀ, ਪਰ ਇਹ ਗੱਲ ਬਿਲਕੁਲ ਸੱਚ ਆ ਕਿ ਜੇ ਸਾਡੇ ਜਿਹੜੇ ਵੱਖ-ਵੱਖ ਮਹਿਕਮੇ ਨੇ ਉਹਨਾਂ ਦੇ ਆਫੀਸਰ ਇਮਾਨਦਾਰ ਹੋਣ ਤਾਂ ਗਰੀਬ ਲੋਕਾਂ ਦਾ ਜੋ ਸ਼ੋਸ਼ਣ ਹੁੰਦਾ ਉਹ ਨਾ ਹੋਵੇ, ਗਰੀਬ ਲੋਕ ਆਪਣੇ ਸ਼ੋਸ਼ਣ ਤੋਂ ਬਚ ਸਕਣ। ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।